ਜੇ ਆਪਾਂ ਪ੍ਰੈਜ਼ੈਂਟ ਸਿਚੁਏਸ਼ਨ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਜਿਹੜਾ ਮੌਸਮ ਦੇ ਵਿੱਚ ਕੁਛ ਬਦਲਾਅ ਨਜ਼ਰ ਆ ਰਿਹਾ ਹੈ। ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਕਿ ਕਾਫੀ ਟੈਂਪਰੇਚਰਸ ਵੱਧ ਗਏ ਸੀਗੇ ਪਿੱਛੇ ਜਦੋਂ October ਦਾ ਸਟਾਰਟ ਹੋਇਆ ਤਾਂ, ਬਟ ਉਸ ਤੋਂ ਬਾਅਦ ਸਾਡੇ ਕੋਲ 9-10 ਨੂੰ ਇੱਕ ਰੇਨਫੋਲ ਇਵੈਂਟ ਹੋਇਆ, ਹੁਣ ਫਿਰ ਜਿਹੜਾ 15, 16, 17 ਨੂੰ ਜਿਹੜਾ ਰੇਨਫੋਲ ਇਵੈਂਟ ਹੋਇਆ। ਸੋ ਇਹ ਦੋ ਰੇਨਫੋਲ ਇਵੈਂਟਸ ਨੇ ਜਿਹੜੇ ਕਿ ਵੈਸਟਰਨ ਡਿਸਟਰਬੈਂਸ ਦੇ ਇਨਫਲੂਐਂਸ ਦੇ ਅੰਡਰ ਹੋਏ ਨੇ, ਜਿਨ੍ਹਾਂ ਕਰਕੇ ਕਿ ਜਿਹੜੀ ਇਹ ਬਾਰਿਸ਼ record ਹੋਈ ਹੈ ਔਰ ਇਹਦੇ ਨਾਲ ਇੱਕਦਮ ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਕਿ ਟੈਂਪਰੇਚਰਸ ਕਾਫੀ ਫੋਲ ਹੋਏ ਹੈ। ਜੇ ਅਸੀਂ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਸਾਡੇ ਕੋਲ 25 ਸਾਲ ਦਾ ਜਿਹੜਾ record ਉਹ ਬ੍ਰੇਕ ਹੋਇਆ, ਕਿਉਂਕਿ 98 ਤੋਂ ਬਾਅਦ ਇਸ ਵਾਰੀ ਜਿਹੜਾ temperature ਆ ਉਹ 24 ਜਿਹੜਾ ਦਿਨ ਦਾ ਤਾਪਮਾਨ record ਹੋਇਆ, ਜਿਹੜਾ ਕਿ ਨਾਰਮਲ ਨਾਲੋਂ 6-7 ਡਿਗਰੀ ਇਹ ਘੱਟ ਹੈ। ਸੋ ਇਸ ਫੋਲ ਦੇ ਨਾਲ ਹੀ ਜਿਵੇਂ ਪਹਾੜਾਂ ਦੇ ਵਿੱਚ ਵੀ ਬਰਫ਼ਬਾਰੀ ਹੋਈ ਹੈ, ਕਈ ਜਗ੍ਹਾ 'ਤੇ ਗੜੇਮਾਰੀ ਵੀ ਪੰਜਾਬ ਦੇ ਵਿੱਚ ਹੋਈ ਹੈ, ਜਿਹਦੇ ਨਾਲ ਕਿ temperature ਦੇ ਵਿੱਚ ਇਹ ਇੰਨਾ ਫੋਲ ਹੋਇਆ ਅਤੇ ਸਾਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਇਸ ਵਾਰੀ ਸਰਦੀ ਦਾ ਆਗਮਨ ਹੈ ਉਹ ਥੋੜ੍ਹਾ ਜਲਦੀ ਹੋ ਜਾਏਗਾ।
ਜੀ ਮੈਮ, ਕਿਸਾਨਾਂ ਨੂੰ ਲੈ ਕੇ ਕਿਸ ਤਰੀਕੇ ਦੀ ਰਾਹਤ ਹੈ, ਕਿਉਂਕਿ ਬਾਰਿਸ਼ ਕਾਰਨ ਕਾਫੀ ਕਿਸਾਨਾਂ ਦਾ ਨੁਕਸਾਨ ਹੋਇਆ?
ਹਾਂਜੀ, ਜਿਸ ਤਰ੍ਹਾਂ ਹੁਣ ਝੋਨੇ ਦੀ ਫਸਲ ਪੂਰੀ ਤਰ੍ਹਾਂ ਪੱਕ ਚੁੱਕੀ ਹੈਗੀ ਆ ਔਰ ਕਈ ਜਗ੍ਹਾ 'ਤੇ ਤਾਂ ਮੰਡੀਆਂ ਦੇ ਵਿੱਚ ਵੀ ਫਸਲ ਪਹੁੰਚ ਚੁੱਕੀ ਹੈ, ਔਰ ਜਿੱਥੇ ਕਿਤੇ ਹਾਲੇ ਫਸਲ ਖੜ੍ਹੀ ਹੈ ਜਾਂ ਜਿਵੇਂ ਹਾਲੇ ਬਾਸਮਤੀ ਦੀ ਵੀ ਵਾਢੀ ਸ਼ੁਰੂ ਹੋਣੀ ਹੈ, ਤਾਂ ਉੱਥੇ ਜਿਹੜਾ ਜ਼ਰੂਰ ਇਸ ਜਿਹੜਾ ਬਾਰਿਸ਼ ਉਹਦਾ ਨੁਕਸਾਨ ਹੋਇਆ, ਜਿੱਥੇ ਗੜੇਮਾਰੀ ਹੋਈ ਹੈ ਉੱਥੇ ਵੀ ਮਤਲਬ ਝੋਨੇ ਦਾ ਕਾਫੀ ਨੁਕਸਾਨ ਹੋਇਆ, ਖੇਤਾਂ ਦੇ ਵਿੱਚ ਵੀ ਪਾਣੀ ਖੜ੍ਹਾ ਹੈ। ਸੋ ਕਿਸਾਨ ਵੀਰਾਂ ਲਈ ਬਸ ਹੁਣ ਇਹ ਰਾਹਤ ਦੀ ਖਬਰ ਜ਼ਰੂਰ ਹੈਗੀ ਹੈ ਕਿ ਜਿਹੜਾ 18 ਤੋਂ ਬਾਅਦ ਮੌਸਮ ਹੈ ਉਹ ਕਾਫੀ ਹੱਦ ਤੱਕ ਸਾਫ਼ ਹੋਣ ਦੀ ਸੰਭਾਵਨਾ ਹੈ ਕਿ ਔਰ ਸਾਨੂੰ ਲੱਗ ਰਿਹਾ ਕਿ ਜਿਸ ਤਰ੍ਹਾਂ ਹੁਣ 18 ਤੋਂ ਬਾਅਦ ਸਾਡੇ ਕੋਲ ਹਫ਼ਤਾ 10 ਦਿਨ ਹੋਣਗੇ ਕਿ ਜਦੋਂ ਟੈਂਪਰੇਚਰਸ ਜਿਹੜੇ ਨੇ ਗ੍ਰੈਜੂਅਲੀ ਰਾਈਜ਼ ਵੀ ਹੋਣਗੇ ਅਤੇ ਮੌਸਮ ਸਾਫ਼ ਹੋਏਗਾ, ਧੁੱਪਾਂ ਨਿਕਲਣਗੀਆਂ। ਸੋ ਜਿਹੜੀ ਫਸਲ ਹਾਲੇ ਜਿਹੜੀ ਆਪਣੀ ਕਹਿੰਦੇ ਆ ਕਿ ਖੇਤ ਦੇ ਵਿੱਚ ਖੜ੍ਹੀ ਹੈ, ਉਹਨੂੰ ਕੁਛ ਹੱਦ ਤੱਕ ਆਪਾਂ ਰਿਕਵਰ ਕਰ ਸਕਦੇ ਹਾਂ। ਬਾਕੀ ਜਿਸ ਤਰ੍ਹਾਂ ਕਿਤੇ ਵੀ ਹੋਰ ਆਪਾਂ ਨੂੰ ਲੱਗ ਰਿਹਾ ਹੈ ਕਿ ਪਾਣੀ ਖੜ੍ਹਾ ਆ, ਉਹਨੂੰ ਪਾਣੀ ਨੂੰ ਜ਼ਰੂਰ ਬਾਹਰ ਕੱਢਣ ਦੀ ਜੋ ਵੀ ਮਤਲਬ ਤਿਆਰੀ ਕੀਤੀ ਜਾਵੇ। ਜਿਸ ਤਰ੍ਹਾਂ ਵੀ ਕਈ ਮੰਡੀਆਂ ਦੇ ਵਿੱਚ ਵੀ ਪਾਣੀ ਖੜ੍ਹਾ, ਖੇਤਾਂ ਦੇ ਵਿੱਚ ਵੀ ਪਾਣੀ ਖੜ੍ਹਾ, ਉੱਥੇ ਉਹ ਪਾਣੀ ਦੀ ਜ਼ਰੂਰ ਨਿਕਾਸੀ ਕੀਤੀ ਜਾਵੇ ਤਾਂ ਕਿ ਜਿਹੜਾ ਹੋਰ ਫਸਲ ਨੂੰ ਨੁਕਸਾਨ ਆ ਉਹਨੂੰ ਹੋਣ ਤੋਂ ਬਚਾਇਆ ਜਾ ਸਕੇ।
ਏਅਰ ਕੁਆਲਿਟੀ 'ਚ ਕਿੰਨਾ ਕੁ ਜਿਹੜਾ ਸੁਧਾਰ ਦੇਖਣ ਨੂੰ ਮਿਲਿਆ ਜੀ ਜਾਂ ਕਿੰਨਾ ਕੁ ਕਹੀਏ ਨੁਕਸਾਨ ਹੈਗਾ?
ਹਾਂਜੀ, ਬਿਲਕੁਲ, ਜਿਸ ਤਰ੍ਹਾਂ ਹੁਣ ਪਰਾਲੀ ਨੂੰ ਜਦੋਂ ਅੱਗ ਲਗਾਈ ਜਾਂਦੀ ਹੈ ਜਾਂ ਜਿਵੇਂ ਪਟਾਕੇ ਚਲਾਏ ਜਾਂਦੇ ਆ, ਜਿਵੇਂ ਹੁਣ ਸੀਜ਼ਨ ਆ ਰਿਹਾ, ਤਾਂ ਉਹਦੇ ਨਾਲ ਏਅਰ ਕੁਆਲਿਟੀ ਇੰਡੈਕਸ ਬਹੁਤ ਜ਼ਿਆਦਾ ਪੂਅਰ ਹੋ ਜਾਂਦਾ, ਕਈ ਵਾਰ 300 ਤੋਂ 400 ਤੱਕ ਵੀ ਇਹ ਪਹੁੰਚ ਜਾਂਦਾ। ਪਰ ਜਿਸ ਤਰ੍ਹਾਂ ਕਿ ਹੁਣ ਲਗਾਤਾਰ ਦੋ ਈਵੈਂਟ ਆਪਾਂ ਦੇਖੇ ਆ ਹੋਏ ਆ, ਇਹਦੇ ਨਾਲ ਜਿਹੜਾ ਵਾਤਾਵਰਨ ਆ ਉਹਦੇ ਵਿੱਚ ਵੀ ਕਾਫੀ ਸੁਧਾਰ ਹੋਇਆ, ਕਿਉਂਕਿ ਜਿਹੜੇ ਵੀ ਇਹ ਲੇਅਰ ਇੱਕ ਬਣ ਜਾਂਦੀ ਹੈ ਜਦੋਂ ਬਾਰਿਸ਼ ਹੁੰਦੀ ਹੈ ਤਾਂ ਉਹ ਸਾਰੀਆਂ ਚੀਜ਼ਾਂ ਸੈਟਲ ਡਾਊਨ ਹੋ ਜਾਂਦੀਆਂ, ਜਿਹਦੇ ਨਾਲ ਕਿ ਜਿਹੜੀ ਉਹ ਗਹਿਰ ਚੜ੍ਹੀ ਹੁੰਦੀ ਹੈ ਉਹਦੇ 'ਚ ਜਿਹੜੇ ਪਾਰਟੀਕਲਸ ਨੇ ਉਹਨਾਂ ਨਾਲ ਬਾਰਿਸ਼ ਪੈਣ ਨਾਲ ਉਹ ਧਰਤੀ 'ਤੇ ਬਹਿ ਜਾਂਦੇ ਹੈ। ਫਿਰ ਧਰਤੀ ਵੀ ਗਿੱਲੀ ਹੋਣ ਕਰਕੇ ਉਹ ਉੱਡਦਾ ਮਿੱਟੀ ਨਹੀਂ ਇੰਨੀ ਉੱਡਦੀ, ਜਿਹਦੇ ਨਾਲ ਕਿ ਮੌਸਮ ਸਾਨੂੰ ਸਾਫ਼ ਲੱਗਦਾ। ਸੋ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਵੀ ਡੈਫੀਨੇਟਲੀ ਕਾਫੀ ਜਿਹੜਾ ਇੰਪਰੂਵਮੈਂਟ ਹੋਈ ਹੈ ਔਰ ਲੋਕਾਂ ਨੂੰ ਸਾਹ ਲੈਣਾ ਵੀ ਸੌਖਾ ਹੋ ਗਿਆ।
Record ਕਿੰਨੀ ਦੇਰ ਦਾ ਟੁੱਟਿਆ?
25 ਕੁ ਸਾਲ ਦਾ ਆਪਾਂ record ਕਹਿ ਸਕਦੇ ਹਾਂ ਕਿ ਬ੍ਰੇਕ ਹੋਇਆ, ਕਿਉਂਕਿ 98 ਤੋਂ ਬਾਅਦ ਸਾਨੂੰ ਇਸ ਵਾਰੀ 2023 ਦੇ ਵਿੱਚ ਜਿਹੜਾ temperature ਇੰਨਾ ਫਾਲ ਹੋਇਆ ਔਰ ਰੇਨਫਾਲ ਵੀ October ਦੇ ਵਿੱਚ record ਹੋਈ ਹੈ। ਨਹੀਂ ਅਦਰਵਾਈਜ਼ ਪਿਛਲੇ ਕਈ ਸਾਲਾਂ ਦੇ ਵਿੱਚ October ਬਿਲਕੁਲ ਸੁੱਕਾ ਲੰਘਿਆ। ਸੋ ਇਸ ਵਾਰੀ ਇਹ ਚੀਜ਼ ਇੱਕ ਪੋਜ਼ੀਟਿਵ ਰਹੀ ਹੈ ਕਿ ਸਾਨੂੰ ਜਿਹੜੀ ਸਮੋਗ ਵਰਗੀ ਸਥਿਤੀ ਹੈ, ਉਹਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ।